ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਵਾਲਾ, ਪੰਜਾਬ ਦੇ ਵਸਦੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਵਿਛਾਉਣ ਵਾਲਾ, ਪੰਜਾਬ ਦੀਆਂ ਮਾਵਾਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਨ ਵਾਲਾ ਜੇ ਕੋਈ ਹੈਗਾ, ਪੰਜਾਬ 'ਚ ਹੀ ਰਹਿੰਦਾ ਹੈ, ਤਾਂ ਉਹਦਾ ਘਰ ਵੀ ਢਹੂਗਾ ਤੇ ਉਹ ਆਪ ਵੀ ਜੇਲ੍ਹ 'ਚ ਰਹੂਗਾ। ਕੋਈ ਉਹਦਾ ਤੇ ਤਰਸ ਨਹੀਂ, ਕੋਈ ਉਹ ਤੇ ਰਹਿਮ ਨਹੀਂ।
ਕਾਰਪੋਰੇਸ਼ਨ ਦੀ ਟੀਮ ਦੇ ਨਾਲ ਜਿਹੜੀ ਅਕਰੋਚਮੈਂਟ ਕੀਤੀ ਹੋਈ ਆ, ਉਹਨੂੰ ਡਿਮੋਲਿਸ਼ ਕਰਨ ਆਏ ਆ। ਔਰ ਇਸ ਪਰਿਵਾਰ ਬਾਰੇ ਦੱਸਾਂ, ਇਹ ਪਰਮਜੀਤ ਕੌਰ ਪੰਮੀ ਇਹਦਾ ਨਾਮ ਹੈ, ਇਹਦੇ ਘਰ ਵਾਲੇ ਦਾ ਨਾਮ ਬਲਵਿੰਦਰ ਪਾਲ ਹੈ। ਔਰ ਇਹ ਪਰਿਵਾਰ ਕਾਫੀ ਦੇਰ ਤੋਂ ਨਸ਼ੇ ਦਾ ਕੰਮ ਕਰਦਾ ਤੇ ਇਹਨਾਂ ਤੇ ਇਹਦੀ ਬੇਟੀ, ਇਹਦਾ ਪੰਮੀ ਦਾ ਦਿਓਰ ਤੇ ਇਹਦਾ ਘਰ ਵਾਲਾ, ਇਹ 2014-15 ਤੋਂ ਕੰਮ ਕਰ ਰਹੇ ਨੇ ਤੇ ਇਹਨਾਂ ਦੇ ਕਰੀਬ 14-15 ਪਰਚੇ ਦਰਜ ਨੇ, ਜਿਹੜੇ ਇਹ ਤਿੰਨੇ ਸਜ਼ਾ ਯਾਫਤਾ ਵੀ ਹੈਗੇ ਨੇ। ਤੇ ਇਹਨਾਂ ਦੀ ਲੜਕੀ ਮੀਰਾ, ਉਹ ਪੈਡਲਰ ਲਿਸਟ ਦੇ ਵਿੱਚ ਵੀ ਸ਼ੁਮਾਰ ਹੈ। ਤੋ ਇਹ ਪਰਿਵਾਰ ਕਾਫੀ ਦੇਰ ਤੋਂ ਕੰਮ ਕਰਦਾ ਹੈ ਤੇ ਇਹਨਾਂ ਨੂੰ ਕਈ ਵਾਰ ਵਰਜਿਆ ਵੀ ਗਿਆ, ਕਾਰਵਾਈ ਇਹਨਾਂ ਤੇ ਕਰੀ ਜਾ ਰਹੀ ਹੈ। ਤੇ ਜੋ ਯੁੱਧ ਨਸ਼ਿਆਂ ਵਿਰੁੱਧ ਚੱਲਦਾ ਹੈ, ਪੰਜਾਬ ਗੌਰਮੈਂਟ ਦੀ ਮੁਹਿੰਮ ਜੋ ਚੱਲ ਰਹੀ ਹੈ, ਉਹਦੇ ਅਧੀਨ ਇਹ 'ਤੇ ਕਾਰਵਾਈ ਕਰਦੇ ਹੋਏ ਅੱਜ ਦੀ ਡਿਮੋਲੀਸ਼ਨ ਕੀਤੀ ਜਾ ਰਹੀ ਹੈ। ਛੱਡ ਕੇ, ਮਾੜੇ ਕੰਮਾਂ ਨੂੰ ਛੱਡ ਕੇ ਤੇ ਪੰਜਾਬ ਦੀ ਤਰੱਕੀ ਤੇ ਆਪਣੇ ਪਰਿਵਾਰ ਦੀ ਤਰੱਕੀ 'ਚ ਹਿੱਸਾ ਪਾਉਣ, ਕੰਮ ਕਰਨ ਆਪਣੇ ਪਰਿਵਾਰ ਦੀ ਬਿਹਤਰੀ ਲਈ। ਸੋ ਇਹ ਜਿਹੜਾ ਨਸ਼ੇ ਦਾ ਜਿਹੜਾ ਚੱਲ ਰਿਹਾ ਸਿਸਟਮ, ਜਿਹਨੂੰ ਹੁਣ ਲੋਕ ਅੱਗੇ ਆ ਕੇ ਕਾਫੀ ਇਹਨੂੰ ਕੰਟਰੋਲ ਕੀਤਾ ਜਾ ਰਿਹਾ। ਤੇ ਇੱਥੇ ਜਿਹੜੇ ਇਸ ਮੁਹੱਲੇ ਦੇ ਲੋਕ ਵੀ ਨੇ, ਉਹ ਵੀ ਇਹਨਾਂ ਤੋਂ ਕਾਫੀ ਦੁਖੀ ਸੀ, ਇਸ ਪਰਿਵਾਰ ਤੋਂ।